ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੀ ਝੋਟੀ ਧਾਰਾ ਮਾਰ ਕੇ ਦਿਖਾਵਾਂਗੇ। ਜੇਰ ਜਿਹੜੀ ਆ ਪਈ ਆ ਪ੍ਰੋਪਰ ਦੇਖੋ ਵੀਰ, ਬੱਚੇ ਵੀਰ ਕਹਿੰਦੇ ਨੇ ਕਈ ਲੜ ਨਿਕਲਿਆ ਆ। A to Z ਜੇਰ ਡਾਨਾ ਬੱਚਾ ਚੱਟੀ ਜਾਂਦੇ, ਧਾਰਾ ਮਾਰ ਕੇ ਦਿਖਾਉਂਦੇ ਆ। ਰੇਟ ਵੀਡੀਓ ਦੇ ਵਿੱਚ ਹੋਊਗਾ, ਤੋਰ ਕੇ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਮੈਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਮਾਨਸਾ ਰੋਡ ਤੇ ਆਪਣਾ ਘਰ ਪੈਣਾ ਇਧਰ ਨੂੰ ਬਾਹਰ।
ਠੀਕ ਹੈ, ਬਸ ਮੇਨ ਹਾਈਵੇ ਰੋਡ ਤੋਂ।
ਹਾਂ, ਵੱਡੇ ਰੋਡ ਤੇ ਤੋਂ ਜੀ। ਹਾਂਜੀ, ਮੋਬਾਈਲ ਨੰਬਰ 9779475644 ਵੀਰੇ।
ਮੋਬਾਈਲ ਨੰਬਰ ਬਾਈ ਜੀ ਆਪਣਾ। ਜਿਹੜੀ ਝੋਟੀ ਦੇਖ ਰਹੇ ਆ, ਸੂਆ ਕਿਹੜਾ ਸੂਈ ਆ?
ਸੂਆ ਜੀ ਨਾ ਦੂਜਾ ਸਿੱਗੇ ਦੰਦਾਂ ਦੇ ਵਿੱਚੋਂ ਵੀਰੇ, ਭਲੂਣ ਨੇ 14 ਕਿਲੋ ਦੁੱਧ ਕੱਢਿਆ ਹੋਇਆ ਇਹਦਾ।
ਪਲੂਣ ਨੇ 14 ਕਿਲੋ ਦੁੱਧ, ਦੂਜਾ ਸੂਆ ਸੂਈ ਆ।
ਹਾਂ, ਮਾਰ ਕੱਟੀ ਆ, ਬਹੁਤ ਪਿਆਰੀ ਯਾਰ।
ਅੱਛਾ, ਮਗਰ ਕੱਟੀ, ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਵੱਧ ਗਈਆਂ,
ਹਾਂ, ਦੱਸ ਆਪਾਂ ਫਲਾਣੇ ਦੀ, ਉਹ ਵੀ ਆਪਾਂ ਦੱਸ ਦਾਂਗੇ ਵੀ ਫਾਇਦਾ ਕੀ ਇਹ ਫਲਾਣੇ ਦੀ ਤੇ ਉਹ ਦੀ, ਉਹਦਾ ਫਾਇਦਾ ਨਹੀਂ ਕੱਚੀਆਂ ਗੱਲਾਂ ਦਾ।
ਉਹ ਗੱਲਾਂ ਦਾ ਫਾਇਦਾ ਕੋਈ ਨਹੀਂ।
ਹਾਂ, ਤੇ ਕੱਟੀ ਦੁੱਧ ਨੂੰ ਬੜੀ ਚੰਗੀ ਆ ਬਈ, ਗਾੜੀ ਵਸਾੜੀ ਬਾਹਲੀ ਚੰਗੀ ਹੱਥ ਕਿ ਉਨੀ ਗਾੜੀ ਉਨੀ ਵਸਾੜੀ ਆ ਭਰਾ ਮੇਰਿਆ।
ਤੇ ਜਿਵੇਂ ਤਾਜੀ ਸੂ ਕਿਹੜੇ ਕੱਖਣ ਮੂੰਹ ਨਾਲ ਦੀ ਨਾਲ ਮਾਰ ਲੱਗ,
ਬਾਹਲਾ ਖਾਣ ਦੀ ਖੁੱਲੀ ਆ ਬਾਈ ਕੱਟੀ ਆ, ਦੋ ਹੱਥ ਚੰਗੀ ਆ ਬਾਈ ਯਾਰ।
ਧਾਰਾ ਮਾਰ ਕੇ ਦਿਖਾ ਪਹਿਲਾਂ, ਸਵਾਦ ਫੇਰ ਆਉਂਦਾ ਯਾਰ।
ਧਾਰਾਂ ਵੀ ਬਸ ਐਂ ਬਹਿ ਇਹ ਦੀ ਕਰਮ ਵਾਲੀ ਕੁਛ ਕਹਿੰਦੀ ਆ।
ਅੱਛਾ,
ਉਹ ਵਾਹ ਓਏ ਤੇਰੀ ਨਸਲ ਦੇ ਅਸਲ ਦਾ
ਸੋ ਆਹ ਦੇਖੋ ਯਾਰ, ਮੜਾ ਦੁੱਧ ਛੱਡ ਦੇ ਬੱਚੇ ਦੇ ਉੱਤੇ। ਸੋ ਆਹ ਦੇਖੋ ਯਾਰ, ਜਮਾ ਨਜ਼ਾਰੇਦਾਰ ਹਨਾ।
ਬੱਚਾ ਛੱਡਿਓ ਨਾ ਛੱਡਿਓ ਤਾਜੀ ਸੂਈ ਦਾ
ਠੀਕ ਹੈ, ਹਾਂ ਹਾਂ ਹਾਂ। ਸੋ ਚਵਾਈ ਦੇਖੋ ਯਾਰ, ਕਿਆ ਬਾਤਾਂ, ਮੋਟਾ ਮੋਟਾ ਚੋਣ, ਸਾਫ ਸੁਥਰਾ ਤੇ ਨਜ਼ਾਰਾ ਆਉਂਦਾ ਚੋਣ ਦਾ ਜਮਾ ਹਨਾ।
ਬਾਹਲਾ ਇੱਕ ਨੰਬਰ ਆ ਬਾਈ ਬਾਈ।
ਮਗਰ ਥਾਂ ਧਾਰਾ ਮਾਰਦੇ ਦੇ, ਕਹਿੰਦਾ ਬਸ ਚੋਣ ਵਾਲੇ ਪਾਸੇ ਬੰਦਾ ਬੇਫਿਕਰ ਹੋ ਜੇ।
ਨਾ ਨਾ, ਇੱਕ ਨੰਬਰ ਆ ਭਰਾ ਮੇਰਾ, ਦੁੱਧ ਦਾ ਮਾੜੀ ਲੈਣੀ ਆਪਾਂ।
ਚਵਾਈ ਇੱਕ ਨੰਬਰ ਆ, ਮੁੱਠੀ ਵਾਲਾ ਥਣ ਆ, ਦੁੱਧ ਗਰਮੀ ਦੇ ਵਿੱਚ ਸੇਵਾ ਕਰ ਲੂ ਤਾਂ ਵੱਧ 14 ਮੰਨ ਕੇ ਲੈ ਜੇ ਬੰਦਾ।
14-15 ਕਿਲੋ ਮੰਨ ਕੇ ਲਈ।
ਜੈ ਗੱਲ ਆ। ਬਾਕੀ ਦੁੱਧ ਪੁੱਤ ਕਹਿੰਦੇ ਕਰਮਾਂ ਦੇ ਹੁੰਦੇ ਆ, ਇਹ ਸਾਂਭਣ ਦੀਆਂ ਚੀਜ਼ਾਂ ਹੁੰਦੀਆਂ।
ਹਾਂ,
ਪੁੱਤ ਤਾਂ ਹਰੇਕ ਦੇ ਕਹੇ ਜੋੜੇ ਮੁੰਡੇ ਹੋ ਜਾਂਦੇ, ਪਰ ਇੱਕ ਚਿੱਟਾ ਪੀਣ ਲੱਗ ਜਾਂਦਾ।
ਦੇਖੀ ਥਾਨ ਕਾ ਕੱਢ ਕੇ ਦਿਖਾਈ ਤੇ ਗਾੜੀ ਵਸਾੜੀ ਦਿਖਾਈ ਮਾੜੀ ਬਈ ਯਾਰ ਉਰੇ ਆ ਕੇ ਦੇਖੀ ਲੈ ਇਧਰ ਆ ਦਿਖਾ, ਐ ਪਿਆ ਸੀਸੇ ਵਾਂਗੂ ਤਲਕਾਦਾ ਥਾਨ।
ਠੀਕ ਹੈ, ਠੀਕ ਹੈ,
ਜਿਹਨੇ ਦੁੱਧ ਕੱਢਣਾ, ਦੁੱਧ ਕਹਿੰਦਾ ਪਿੰਡ ਦਾ ਕਹਾਰਾਂ ਵੀ ਪਤਾ ਲੱਗ ਜਾਂਦਾ ਕਿ ਲੈ ਲੈ।
ਠੀਕ ਹੈ। ਤੁਹਾਨੂੰ ਦੇਖੋ ਕਿਆ ਬਾਤ ਆ, ਸੋਹਣਾ ਜਮਾ ਸਾਫ ਸੁਥਰਾ ਹਨਾ, ਮੁੱਠੀ ਵਾਲਾ ਥਣ ਜਮਾ।
ਹਾਂ, ਇੱਕ ਨੰਬਰ ਆ ਵੀਰੇ। ਤੇ ਗਾੜੀ ਵਸਾੜੀ ਬਹੁਤ ਜ਼ਿਆਦਾ, ਦੁੱਧ 15-16 ਕਿਲੋ ਮੰਨ ਕੇ ਲੈ ਲੈ, ਕੱਟੀ ਦਾ ਵੱਧ ਦੁੱਧ ਕੱਢੂਗੀ ਵੀਰੇ ਦਾ।
ਗੱਲ ਤਾਂ ਜਿਹੜੀ ਆ ਗਈ ਕਹਿੰਦੇ
ਜਿਹੜੀ ਬੰਦੇ ਆਪਣੇ ਇੱਧਰਲੀ ਮੈਂ ਨਹੀਂ ਹੈਗੀ ਆ, ਪਸ਼ੂ ਆਪਾਂ ਰੋਜੀ ਦੇ ਵਿੱਚ ਖੜਿਆ ਹੈ, ਉੱਧਰਲੀ ਆ ਮੈਂ, ਇੱਧਰਲੀ ਮੈਂ ਨਹੀਂ ਹੈਗੀ, ਬੰਦਾ ਲਿਆਇਆ ਸੀ ਮੰਨ ਕੇ।
ਆਪਾਂ ਨਹੀਂ ਲੈ ਕੇ ਮੂਹਰਾ ਲੈ ਕੇ ਆਇਆ ਵਾ।
ਹਾਂ, ਬੇਸ਼ੱਕ ਮੋਹਰਾ ਆਪਣੇ ਆਪਣੇ ਇੱਧਰਲੀ ਏਰੀਏ ਦੀ ਮੈਂ ਨਹੀਂ ਹੈਗੀ ਯਾਰ। ਸੌਣ ਜੋਗਰਾ ਪੈਸਾ ਸੌਣ ਸੌਣ ਖਾਣ ਜੋਗਰਾ ਹੈ, ਬਾਕੀ ਦੇ ਪਿੰਡੀ ਗੱਲ ਦੇ ਕੇ ਮਲਾਈ ਵਰਗਾ ਪੈਂਦਾ ਰੇ ਬਸ ਬਈ ਯਾਰ।
ਰੇਟ ਪੈਸੇ ਕਿੰਨੇ ਲੈਣੇ? ਗੱਲ ਤਾਂ ਪੈਸੇ ਤੋਂ ਬਾਅਦ
ਪੈਸੇ ਮੁੱਲ 155 ਕਰਾ ਲਾ, 50 ਕਰਾ, 45 ਦੀ ਮੈਂ ਦੇ ਦਾਂਗੇ ਵੀਰੇ ਯਾਰ।
ਛੋੜ ਸਭ ਪਤਾ ਕਰਨੇ ਆ,
ਬਸ ਦੇ ਕੇ ਹੀ ਤੋਰਾਂਗੇ ਜੀ, ਆਪਣੇ ਘਰੇ ਜਿਹੜਾ ਵੜ ਕੇ ਉਹਨੂੰ ਦੇ ਕੇ ਤੋਰਾਂਗੇ, ਜਿਹਦਾ ਬੰਦੇ ਦੇ ਪਾਣੀ ਡੰਗ
ਤੋੜ ਦਿਓ। ਇੱਕ ਮੂੰਹ ਮੱਥਾ ਦੇਖੋ ਝੋਟੀ ਦਾ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ, ਦੂਜਾ ਸੂਆ, ਵਧੀਆ ਸੋਹਣੀਆਂ ਦੁੱਧ ਵਾਲੇ ਮੱਝਾਂ ਦੇ ਵਿੱਚ ਆਉਂਦੀ ਆ। ਮਗਰ ਕੱਟੀ ਆ, ਜੇਰ ਧਾਰ
ਨਜ਼ਾਰੇ ਨੇ ਵੀਰੇ, ਜੇਰ ਪ੍ਰੋਪਰ ਪਈ ਹੋਈ ਹੈ, ਨਜ਼ਾਰੇ ਨੇ ਬਈ ਯਾਰ। ਇਹ ਨਹੀਂ ਹੈਗਾ ਵੀ ਉਹੀ ਵੀ ਦੁੱਧ ਕਿੰਨੀ ਮਾੜੀ ਰਹੂਗੀ ਹਨਾ।
ਆ। ਹੁਣ ਆਪਾਂ ਧਾਰਾਂ ਮਾਰਦੇ ਆ, ਪਸਮਾ ਚੱਕ ਗਈ ਹਨਾ।
ਹਾਂ, ਬਹੁਤ ਸੋਹਣਾ ਦੇਖ ਕੇ ਮੈਂ ਮਾਰਿਆ ਐ ਸਿਓ ਵਰਗਾ ਥਣ ਮਾਰਿਆ ਕੱਢ ਕੇ ਵੀਰੇ, ਲਾਲ ਲਾਲ।
ਠੀਕ ਆ, ਰੇਟ 1.45 ਆ।
1.45 ਦੀ ਦੇ ਦਾਂਗੇ ਬਈ, ਮਾਨਤਾਨ ਵੀ ਕਰ ਦਾਂਗੇ ਜਦੋਂ ਬੰਦਾ ਜਿਹੜਾ ਬੰਦਾ ਲੈਣ ਵਾਲਾ ਹੋਇਆ,
ਕਹਿੰਦਾ ਬਾ 1.45 ਮੁੱਲ ਆ, ਮਾਨਤਾਨ ਵਿੱਚ ਆਪਾਂ ਮੌਕੇ ਤੇ ਕਰ ਦਾਂਗੇ ਹਨਾ।
ਮੌਕੇ ਤੇ ਕਰ ਦਾਂਗੇ ਵੀਰੇ ਯਾਰ।
ਤੇ ਬੈ
ਬਾਡੀ ਬੂਡੀ ਦੇਖੋ ਯਾਰ, ਮੈਂਹ ਦੀ ਪੂਰੀ ਡਬਲ ਆ ਜਮਾ, ਸੋਹਣੀ ਸੁਨੱਖੀ। 1.45 ਚ ਮਾਨਤਾਨ ਵੀਰ ਮੌਕੇ ਤੇ ਹੋ ਜਾਊਗਾ ਤੇ ਇਹ ਪੂਰੀ ਸਾਫ ਸੁਥਰੀ।
ਤੇ ਇੱਕ ਹੋਰ ਆ ਢਿੱਲੋਂ, ਆਪਾਂ ਬਾਹਲੀ ਮੈਂ ਸਿਰੇ ਦਾ ਆਪਾਂ ਜਿਹੜੀ ਬਾਹਲੀ ਚੰਗੀ ਲੱਗੇ ਮੈਂ ਕਿ ਆਪਾਂ ਉਹੀ ਲਿਆਉਣੇ ਆ। ਅਮਰੀਕਨ ਗਾਂ ਵਰਗੇ ਨੇ ਧਾਰਾ ਇੱਥੇ ਮਾਰ ਲੈ ਲੈ।
ਠੀਕ ਹੈ, ਥਣ ਪੀੜੀਏ ਪਾਵੇ, ਜਿੱਥੇ ਜੀ ਕਰਦਾ ਉੱਥੇ ਰੋਕੋ ਹਨਾ।
ਹਾਂ, ਗਾਂ ਦਾ ਹਰੇਕ ਮਾਰਦਾ, ਮੈਂ ਤੇ ਮਾਰਨਾ ਔਖਾ ਬਿੱਲਾ ਲੈ।
ਬੱਚਾ ਅੰਦਰ ਆ ਤੇ ਮੈਂਹ ਬਾਹਰ ਆ, ਧਾਰਾਂ ਜਮਾ ਓਕੇ ਆ ਹਨਾ।
ਹਾਂ ਲੈ ਦੇਖੀਏ ਢਿੱਲੋਂ, ਐਂ ਖੜ ਜੂ ਬਈ ਯਾਰ, ਮੈਂ ਵੀ ਖੜਾ ਛੱਡ ਜੇਗੀ ਲੈ। ਨਸਲ ਦੇ ਅਸਲ ਦਾ ਇੱਥੇ ਹੀ ਪਤਾ ਲੱਗ ਜਾਂਦਾ ਭਰਾ ਮੇਰੇ।
1.45 ਚ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਹਾਂ ਭਰਾ ਮੇਰੇ।
ਦੂਜਾ ਸੂਆ ਝੋਟੀ ਤਾਜੀ ਸੂਈ ਸੋਈ ਆਪਾਂ ਦਿਖਾਤੀ, ਜੇਰ ਧਾਰ ਭਾਰ ਸਭ ਕੁਝ ਓਕੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97794 75644। ਵੀਡੀਓ ਦੇਖਣੇ, ਚੈਨਲ ਨੂੰ ਪਿਆਰ।